ਮੇਰੇ ਸਤਿਕਾਰਯੋਗ ਆਗੂ ਸਾਥੀਓ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਆ ਸਾਡਾ ਜਿਹੜਾ ਕਿਰਤ ਆ ਹੱਥਾਂ ਦੀ ਕਰਨ ਵਾਸਤੇ ਮਨਰੇਗਾ ਮਜ਼ਦੂਰ ਪਹੁੰਚੇ ਹੋਏ ਆ, ਉਹਨਾਂ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਆ ਕਿ 2004 ਤੋਂ ਲੈ ਕੇ ਅੱਜ 2024 ਜਿਹੜਾ ਐਂਡ ਹੋ ਚੱਲਿਆ, ਤਾਂ ਮਨਰੇਗਾ ਮਜ਼ਦੂਰਾਂ ਦੀ, ਪੱਠੇ ਮਜ਼ਦੂਰਾਂ ਦੀ ਅਤੇ ਖੇਤ ਮਜ਼ਦੂਰਾਂ ਦੀ ਤੇ ਸਾਰੀ ਮਜ਼ਦੂਰਾਂ ਦੀ ਲੜਾਈ ਦੀ ਆਪਣੀ 20 ਸਾਲ ਉਮਰ ਪੂਰੀ ਲਾ ਦਿੱਤੀ ਆ। ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਮਜ਼ਦੂਰ ਕੈਟਾਗਰੀ ਦੇ ਲੋਕਾਂ ਦਾ ਸਹਿਯੋਗ ਕਰਨ ਵਾਲੇ, ਉਹ ਇੱਕ ਪਰਮਾਤਮਾ ਦਾ ਰੂਪ ਹੁੰਦਾ ਤੇ ਉਹ ਸਹਿਯੋਗ ਕਰਨ ਤੇ ਪਰਮਾਤਮਾ ਦੇ ਦੇਸ਼ ਆ ਕਿ ਗਰੀਬ ਦਾ ਮੂੰਹ ਹੁੰਦਾ ਤੇ ਗੁਰੂ ਦੀ ਗੋਲਕ ਹੁੰਦੀ ਹੈ। ਗੁਰੂ ਦੀ ਗੋਲਕ ਨੂੰ ਮੰਨਣ ਵਾਲੇ ਜਿੰਨੇ ਵੀ ਰੱਬ ਨੂੰ ਮੰਨਣ ਵਾਲੇ ਨੇ, ਚਾਹੇ ਪਰਮਾਤਮਾ ਨੂੰ ਮੰਨਣ ਵਾਲੇ ਆ, ਉਹ ਸਹਿਯੋਗ ਕਰਨਗੇ। ਤਾਂ ਲਗਭਗ ਜਿਹੜੇ ਇਤਿਹਾਸਕ ਹੱਕ ਨੇ, ਹੱਕੀ ਗੱਲਾਂ ਜਿਹੜੀਆਂ ਹੈਗੀਆਂ, ਨੈੱਟ ਤੇ ਚੱਕ ਕੇ ਸ਼ਾਰਟ ਵੀਡੀਓ 'ਚ ਪਾਉਣਗੇ ਤੇ ਆਪਣੇ ਮਜ਼ਦੂਰ ਕੈਟਾਗਰੀ ਦੇ ਲੋਕਾਂ ਦੇ ਹੱਕ ਦੀ ਗੱਲ ਨੂੰ ਅੱਗੇ ਵਧਾਉਣਗੇ। ਤੇ ਸਰਕਾਰਾਂ ਤੋਂ ਜਿਹੜੇ ਉਮੀਦ ਰੱਖਦੇ ਨੇ 76 ਸਾਲ ਤੋਂ ਕਿ ਸਰਕਾਰ ਬਣਾ ਕੇ ਸਾਡਾ ਹੱਕ ਲਾਗੂ ਕਰਨਗੇ, ਸੰਵਿਧਾਨ ਲਾਗੂ ਕਰਨਗੇ, ਉਹ ਆਸ ਅਧੂਰੀ ਹੋ ਗਈ ਹੈ ਤੇ ਆਪਾਂ ਨੂੰ ਖੁਦ ਨੂੰ ਇਹਨਾਂ ਤੇ ਕੰਮ ਕਰਨਾ ਪੈਣਾ ਤੇ ਅੱਗੇ ਗੱਲ ਜਿਹੜੀ ਹੈਗੀ ਆ ਲਗਾਤਾਰ ਨੈੱਟ ਤੇ ਵੀ ਇਤਿਹਾਸ ਦੀ ਜਿਹੜੀ ਹੋਣੀ ਚਾਹੀਦੀ ਹੈ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।